ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸੱਚ ਟਾਈਮ ਨਿਊਜ਼ ਚੈਨਲ। ਨਾਭਾ ਸ਼ਹਿਰ ਦੀਆਂ ਅੱਸੀ ਧਾਰਮਿਕ ਸੰਸਥਾਵਾਂ ਵੱਲੋਂ ਵਾਮਨ ਦੁਆਦਸ਼ੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਕੀਤੀ ਗਈ ਇੱਕ ਵਿਸ਼ੇਸ਼ ਮੀਟਿੰਗ। ਮੀਟਿੰਗ ਵਿੱਚ ਪੰਦਰਾਂ ਸਤੰਬਰ ਐਤਵਾਰ ਨੂੰ ਸ਼ਹਿਰ ਦੇ ਬਾਜ਼ਾਰਾਂ ਅੰਦਰ ਸ਼ੋਭਾ ਯਾਤਰਾ ਕੱਢੇ ਜਾਣ ਸੰਬੰਧੀ ਕੀਤੀਆਂ ਗਈਆਂ ਵਿਚਾਰਾਂ। ਇਸ ਮੌਕੇ ਕਮੇਟੀ ਆਗੂਆਂ ਨਾਲ ਕੀਤੀ ਗੱਲਬਾਤ ਆਪ ਸਭ ਦੀ ਨਜ਼ਰ।
ਇਹ ਜੀ ਅ, ਬਾਵਨ ਭਗਵਾਨ ਜੀ ਦਾ ਦਿਨ ਮਨਾਉਣ ਵਾਸਤੇ ਅੱਜ ਮੀਟਿੰਗ ਹੋਈ ਹੈ ਨਾਭਾ ਸੰਮਤੀ ਵੱਲੋਂ ਜੀ। ਔਰ ਸਾਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਰੇ ਦੇਸ਼ ਦੇ ਵਿੱਚ ਸਿਰਫ ਦੋ ਤਿੰਨ ਜਗ੍ਹਾ ਤੇ ਹੀ ਬਾਵਨ ਦੁਆਦਸੀ ਮਨਾਈ ਜਾਂਦੀ ਹੈ, ਨਾਭਾ, ਪਟਿਆਲਾ ਔਰ ਅੰਬਾਲਾ। ਔਰ ਸਾਨੂੰ ਇਸ ਤੋਂ ਵੀ ਹੋਰ ਬੜੀ ਮਾਣ ਦੀ ਗੱਲ ਆ ਵੀ ਨਾਭੇ ਦੇ ਵਿੱਚ ਵੀ ਇਹਨਾਂ ਦੋਨਾਂ ਸ਼ਹਿਰਾਂ ਤੋਂ ਵੀ ਵੱਧ ਬੜੇ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਹਦੇ ਵਿੱਚ ਬੈਂਡ ਹੋਣਗੀਆਂ, ਟਿੱਪਰੀਆਂ ਹੋਣਗੀਆਂ, ਡਾਂਡੀਆ ਹੋਊਗਾ, ਮਤਲਬ ਕਿ ਅ, ਝਾਕੀਆਂ ਹੋਣਗੀਆਂ, ਹਾਥੀ ਹੋਣਗੇ, ਘੋੜੇ ਹੋਣਗੇ, ਊਠ ਹੋਣਗੇ। ਬੜੀ ਸ਼ਰਧਾ ਦੇ ਨਾਲ ਸਾਰੀਆਂ ਸੰਸਥਾਵਾਂ, ਜਿੰਨੀਆਂ ਵੀ ਧਾਰਮਿਕ ਔਰ ਜਾਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ, ਸਾਰੀਆਂ ਇਕੱਠੀਆਂ ਹੋ ਕੇ ਬਾਵਨ ਭਗਵਾਨ ਜੀ ਦਾ ਦਿਨ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਹੀਆਂ।
ਬਾਵਨ ਦੁਆਦਸੀ ਦੀਆਂ ਤਿਆਰੀਆਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਨਾਭਾ ਦੇ ਲੋਕਾਂ ਨੂੰ?
ਬਾਵਨ ਦਵਾਸੀ ਦੀ ਅੱਜ ਮੀਟਿੰਗ ਸਾਰੀ ਪ੍ਰੈਸ ਨੇ ਤੁਸੀਂ ਕਵਰ ਕੀਤੀ ਹੈ। ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਕਿਉਂਕਿ ਨਾਭਾ ਉਤਸਵ ਸਮਿਤੀ ਨਾਭਾ ਦੇ ਪ੍ਰਧਾਨ ਕ੍ਰਿਸ਼ਨ ਮੰਗਲਾ ਜੀ, ਸੈਕਟਰੀ ਨੀਤਨ ਜੈਨ ਜੀ, ਕੈਸ਼ੀਅਰ ਔਰ ਸਾਡੇ ਹਰੀ ਸੇਠ ਜੀ ਉਰੀ ਸਾਰੀ ਮੁੱਖ ਸਰਪ੍ਰਸਤ ਸਰਪ੍ਰਸਤ ਸਾਰੇ ਮੰਦਰ ਕਮੇਟੀਆਂ ਦੇ ਪ੍ਰਧਾਨ ਸਾਹਿਬਾਨ, ਸੈਕਟਰੀ ਸਾਹਿਬਾਨ ਉਰੇ ਆਏ ਨੇ ਔਰ ਮੁਕੰਮਲ ਸਾਡੀਆਂ ਤਿਆਰੀਆਂ ਨੇ। ਬੜੀ ਧੂਮਧਾਮ ਦੇ ਨਾਲ ਜਿਹੜੀ ਅਸੀਂ ਸਵਾਰੀ ਆ ਪਟਿਆਲਾ ਗੇਟ ਛੇ ਸਾਢੇ ਛੇ ਵਜੇ ਸ਼ੁਰੂ ਕਰਕੇ ਰਾਤ ਨੂੰ ਇੱਥੇ ਚੌਂਕ ਦੇ ਵਿੱਚ ਅਸੀਂ ਜਿਵੇਂ ਪਹਿਲਾਂ ਬਾਰਾਂ ਸਾਢੇ ਬਾਰਾਂ ਵਜੇ ਪਹੁੰਚਦੇ ਹਾਂ, ਉਸ ਤਰ੍ਹਾਂ ਪਹੁੰਚਾਂਗੇ। ਔਰ ਬੜਾ ਸ਼ਹਿਰ ਦੇ ਵਿੱਚ ਉਤਸ਼ਾਹ ਆ, ਘੱਟੋ ਘੱਟ ਪੰਜਾਹ ਸੱਠ ਜਗ੍ਹਾ ਜਿਹੜੀਆਂ ਸਟਾਲਾਂ ਨੇ ਉਹ ਲੱਗ ਰਹੀਆਂ ਨੇ ਔਰ ਸਾਡੀਆਂ ਮੰਦਰ ਕਮੇਟੀਆਂ ਵੀ ਲਾ ਰਹੀਆਂ। ਆਮ ਸਾਡੇ ਵਪਾਰੀ ਵਰਗ, ਦੁਕਾਨਦਾਰ ਭਰਾ ਵੀ ਉਹ ਵੀ ਕਹਿ ਰਹੇ ਨੇ ਅਸੀਂ ਸਾਡਾ ਪੂਰਾ welcome ਕਰਕੇ ਔਰ ਭਗਵਾਨ ਦਾ ਇਹ ਬਾਵਨ ਭਗਵਾਨ ਦਾ ਜਿਹੜਾ ਤਿਉਹਾਰ ਆ ਧੂਮਧਾਮ ਨਾਲ ਮਨਾਵਾਂਗੇ।
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਾਭਾ ਉਤਸਵ ਸਮਿਤੀ ਨਾਭਾ ਵੱਲੋਂ ਬਾਵਨ ਦਵਾਸਤੀ ਦਾ ਤਿਉਹਾਰ ਬੜੇ ਹਰਸ਼ੋ ਉਲਾਸ ਤੇ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਚੌਂਕ ਦੇਵੀ ਮੰਦਿਰ ਦੇ ਵਿੱਚ ਸਾਡੀਆਂ ਸਾਰੀਆਂ ਸੱਤਰ ਬਹੱਤਰ ਸੰਸਥਾਵਾਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪਰਸੋਂ ਬਾਵਨ ਦਵਾਸਤੀ ਤੇ ਨਿਕਲਣ ਵਾਲੀ ਸ਼ੋਭਾ ਯਾਤਰਾ ਦੀ ਸਾਰੀ ਰੂਪਰੇਖਾ ਤਿਆਰ ਕੀਤੀ ਗਈ ਹੈ। ਇਸ ਦੇ ਵਿੱਚ ਜਿਸ ਤਰ੍ਹਾਂ ਹਰੀ ਕ੍ਰਿਸ਼ਨ ਸੇਠ ਜੀ ਨੇ ਦੱਸਿਆ, ਹਾਥੀ, ਘੋੜੇ, ਪਾਲਕੀ, ਮਾਤਾ ਦੀ ਜੋਤ, ਠਾਕੁਰ ਜੀ ਦਾ ਹੰਡੋਲਾ, ਝਾਕੀਆਂ, ਟਿੱਪਰੀਆਂ, ਡਾਂਡੀਆਂ, ਬੈਂਡ, ਇਹ ਸਾਰੇ ਹੋਣਗੇ ਤੇ ਸਾਰੇ ਸ਼ਹਿਰ ਵਾਸੀ ਬੜੇ ਹਰਸ਼ੋ ਉਲਾਸ ਤੇ ਉਤਸ਼ਾਹ ਦੇ ਨਾਲ ਇਹ ਤਿਉਹਾਰ ਨੂੰ ਮਨਾਉਂਦੇ ਨੇ। ਸੋ ਇਸ ਸਾਲ ਵੀ ਅਸੀਂ ਆਪਣੇ ਪੂਰੇ ਉਹਦੇ ਨਾਲ ਇਹ ਤਿਉਹਾਰ ਨੂੰ ਮਨਾ ਰਹੇ ਹਾਂ ਤੇ ਸਾਰਾ ਸ਼ਹਿਰ ਦੁਲਹਨ ਦੀ ਤਰ੍ਹਾਂ ਉਸ ਦਿਨ ਸਜਿਆ ਹੋਇਆ ਹੁੰਦਾ ਹੈ ਤੇ ਸਟਾਲਾਂ ਲੱਗੀਆਂ ਨੇ, ਆਤਿਸ਼ਬਾਜ਼ੀ ਦਾ ਪ੍ਰਬੰਧ ਹੈ ਜੀ ਸੁੰਦਰ, ਤੇ ਅੰਤ ਵਿੱਚ ਚੌਂਕ ਦੇ ਵਿੱਚ ਅਸੀਂ ਠਾਕੁਰ ਜੀ ਦਾ ਪੂਜਾ ਕਰਾਂਗੇ ਇਸ ਵਾਰ।